ਮੈਂ ਬਲਵੰਤ ਸੰਮੇ ਵਾਲੀ, ਲੋਕ ਸਭਾ ਹਲਕਾ ਫਿਰੋਜ਼ਪੁਰ 10 ਤੋਂ ਉਮੀਦਵਾਰ, naishanlistjastisparty, ਸਾਡਾ ਚੋਣ ਨਿਸ਼ਾਨ ਟਰੱਕ। ਅੱਜ ਮੈਂ ਮਲੋਟ ਹਲਕੇ 'ਚ ਪਿੰਡ ਰੱਥੜੀਆ ਵਿਖੇ ਪਹੁੰਚਿਆ। ਇੱਥੇ ਜਿਹੜੇ ਮੇਰੇ majdoor ਭੈਣਾਂ ਭਰਾ ਸਾਰੇ ਇਕੱਠੇ ਹੋਏ, ਇਹਨਾਂ ਨੂੰ ਲੰਮੇ ਸਮੇਂ ਤੋਂ ਜਿਵੇਂ ਨਰੇਗਾ ਦੇ ਕੰਮ 'ਚ ਅਤੇ ਹੋਰ ਜਿਵੇਂ ਗ੍ਰਾਂਟਾਂ ਪ੍ਰਤੀ ਇਹਨਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਮੈਂ ਅਤੇ ਮੇਰੀ ਪਾਰਟੀ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੀ ਕਿ ਜਿੰਨੀਆਂ ਇਹਨਾਂ ਨੂੰ ਸਹੂਲਤਾਂ ਵੱਲੋਂ ਇਹ ਵਾਂਝੇ ਆ, ਇਲੈਕਸ਼ਨ ਤੋਂ ਬਾਅਦ ਮੈਂ ਇਹਨਾਂ ਦੇ ਸਾਰਿਆਂ ਦੀ ਪੂਰਤੀ ਕਰਕੇ ਜਾਊਂਗਾ। ਅਤੇ ਸਾਰੇ ਜਿੰਨੇ ਮੇਰੇ ਵੋਟਰ ਭੈਣਾਂ ਭਰਾ, ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਜਿੱਥੋਂ ਤੱਕ ਮੈਥੋਂ ਨਹੀਂ ਪਹੁੰਚਿਆ ਜਾਂਦਾ, ਮੇਰਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ ਤਾਂ ਕਿ ਜਿਹੜਾ ਚੋਣ ਨਿਸ਼ਾਨ ਟਰੱਕ ਤੇ ਵੱਧ ਚੜ੍ਹ ਕੇ ਮੋਹਰਾਂ ਲਾਈਆਂ ਜਾਣ, ਜਦੋਂ ਕਿ ਮੇਰੇ ਹੱਥ ਮਜ਼ਬੂਤ ਹੋਣ। ਇਸ ਕਰਕੇ ਜਿਹੜਾ ਮੈਂ ਆਪਦੇ ਜਿਹੜੇ ਗਰੀਬ ਪਰਿਵਾਰ ਹੈ, ਜਿਹੜੇ ਮੰਨ ਲਓ ਅੱਜ ਕਲਪਦੇ ਆ ਪਿਛਲੀਆਂ ਸਰਕਾਰਾਂ ਤੋਂ, ਜਿਵੇਂ ਕਣਕ ਦੇ, ਜਿਵੇਂ ਇਹਨਾਂ ਨੇ ਐਪ ਬੰਦ ਕਰਤੀ ਸੀ, ਗਰੀਬ ਪਰਿਵਾਰਾਂ ਨੂੰ ਕਾਫੀ ਲਾਸ ਮਿਲਿਆ ਹੈ। ਇਸ ਕਰਕੇ ਜਿਹੜਾ ਮੈਂ ਕਹਿੰਦਾ ਵੀ ਮੇਰਾ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ ਸਾਰੇ ਭੈਣਾਂ ਭਰਾਵਾਂ ਨੂੰ, ਤਾਂ ਕਿ ਜਿਹੜਾ ਮੈਂ ਇਹਨਾਂ ਦੇ ਹੱਕਾਂ 'ਚ ਖਰਾ ਉਤਰ ਸਕਾਂ।
Delhi crime national news, नज़र सब पर।